ਮਨਕੀਰਤ ਔਲਖ ਜਿਹੜੇ ਨੇ ਲਗਾਤਾਰ, ਮਨਕੀਰਤ ਬਾਈ, ਪੰਜਾਬੀ ਭਾਈਚਾਰਾ।
ਤੁਸੀਂ ਪੰਜਾਬੀ ਭਾਈਚਾਰਾ ਸਾਰਾ, ਡੇਲੀ ਪੋਸਟ ਵਾਲਿਓ ਹਿੱਲਣਾ ਨਹੀਂ, ਠੀਕ ਹੈ? ਤੁਹਾਨੂੰ ਵੇਖ ਕੇ ਹੀ ਸਾਰਿਆਂ ਨੇ।
ਬਾਈ ਜੀ, ਖੁਸ਼ੀਆਂ 'ਚ ਤੁਸੀਂ ਸ਼ਰੀਕ ਹੁੰਦੇ ਹੋ, ਪਰ ਅੱਜ ਪੰਜਾਬ ਦੇ ਮੋਢੇ ਨਾਲ ਮੋਢਾ ਲਾ ਕੇ।
ਬਾਈ, ਸਾਡਾ ਫਰਜ਼ ਆ, ਸਾਡਾ ਫਰਜ਼ ਆ। ਆਓ ਤੁਸੀਂ ਸਾਡੇ ਨਾਲ ਚੱਲੋ। ਜਿਹੜਾ ਜਿਹੜਾ ਘਰ ਤੁਹਾਨੂੰ ਪਤਾ, ਜਿਹੜਾ ਜਿਹੜਾ ਘਰ ਤੁਹਾਨੂੰ ਪਤਾ ਜਿੱਥੇ ਨੁਕਸਾਨ ਹੋਇਆ, ਠੀਕ ਆ, ਅੱਜ ਸਾਰੀ ਰਾਤ ਆਪਾਂ ਇੱਥੇ ਆ, ਠੀਕ ਆ, ਭਾਵੇਂ ਕਰੋੜ ਲੱਗ ਜੇ, ਭਾਵੇਂ 2 ਕਰੋੜ ਲੱਗ ਜੇ, ਠੀਕ ਆ, ਆਪਾਂ ਸਾਰੇ ਬੰਦਿਆਂ ਦੀ ਮਦਦ ਕਰਕੇ ਜਾਣੀ ਆ, ਠੀਕ ਆ। ਬਾਕੀ ਟਰੈਕਟਰਾਂ ਦੀ ਸੇਵਾ ਕੀਤੀ ਆ, ਉਹ ਜਿੰਨੇ ਜ਼ਿਮੀਂਦਾਰਾਂ ਦੀ ਜ਼ਮੀਨ, ਬਾਕੀ ਪੁਲ ਬਣ ਰਹੇ ਆ, ਪੁਲਾਂ ਤੇ ਟਰੈਕਟਰ ਦੀ ਲੋੜ ਪਊਗੀ, ਠੀਕ ਆ, ਬਾਕੀ ਹੋਰ ਸੱਜਣ ਸੰਦਾਂ ਦੀ ਲੋੜ ਆ, ਠੀਕ ਆ, ਕਿਰਾਇਆਂ ਦੀ ਲੋੜ ਹੁੰਦੀ ਆ, ਕਿਰਾਏ ਲੈ ਕੇ ਪਹੁੰਚਣ।
ਤਾਂ ਮਨਕੀਰਤ ਔਲਖ ਨਾਲ ਲਗਾਤਾਰ।
ਆਜੋ, ਆਜੋ।
ਮਨਕੀਰਤ ਬਾਈ।
ਸਾਰਾ, ਸਾਰਾ, ਸਾਰਾ ਧਰਮ।
ਮਨਕੀਰਤ ਬਾਈ, ਪੰਜਾਬ ਸਭ ਪੰਜਾਬ ਸਭ ਦੇ ਨਾਲ ਖੜਾ ਮਨਕੀਰਤ ਬਾਈ।
ਦੇ, ਆਪਣੇ ਧਰਮ।
ਮਨਕੀਰਤ ਔਲਖ ਦੀਆਂ ਤਸਵੀਰਾਂ ਨੇ। ਤਾਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਲਗਾਤਾਰ, ਮਨਕੀਰਤ ਔਲਖ ਜਿਹੜੇ ਨੇ ਲਗਾਤਾਰ ਘੁੰਮ ਰਹੇ। ਤਾਂ ਦੇਖੋ।
ਡਿੱਗਣ ਵਾਲੀ ਹੈ ਨਾਲ। ਅੱਗੇ ਨਾ ਹੋਏ ਬਹੁਤਾ।
ਵਾਹਿਗੁਰੂ, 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 ਵਾਹਿਗੁਰੂ। ਕੋਈ ਨਹੀਂ, ਪਰਵਾਹ ਨਹੀਂ ਕਰਨੀ, ਖੜਾ ਪੰਜਾਬ ਤੁਹਾਡੇ ਨਾਲ ਖੜਾ ਆ, ਕੋਈ ਪਰਵਾਹ ਨਹੀਂ ਕਰਨੀ, ਠੀਕ ਹੈ? ਕੋਈ ਆਇਆ ਪਹਿਲਾਂ? ਜੇ ਕੋਈ ਆਇਆ ਨਹੀਂ ਨਾ ਪਹਿਲਾਂ, ਇਹ ਰੁਕ ਜਾਓ ਯਾਰ, ਉਹ ਰੁਕ ਜਾਓ, ਚੁੱਪ ਹੋ ਜਾਇਆ ਕਰੋ। ਜਦੋਂ ਕੋਈ ਆਇਆ ਨਹੀਂ ਨਾ ਪਹਿਲਾਂ, ਹੁਣ ਮੈਂ ਆਇਆ, ਸੇਵਾ ਕਰਕੇ ਜਾਊਂਗਾ, ਸਾਰਾ ਪੰਜਾਬ ਆਊਗਾ ਹੁਣ, ਠੀਕ ਹੈ? ਸਾਰਾ ਪੰਜਾਬ ਤੁਹਾਡੇ ਨਾਲ ਖੜੂਗਾ। ਤੁਹਾਡੇ ਤੇ ਜੇ ਕੋਈ ਕਰਜ਼ੇ ਨੇ, ਠੀਕ ਹੈ, ਮੈਂ ਕੈਮਰਿਆਂ 'ਚ, ਸਾਡਾ ਸੀਐਮ ਮਾਨ ਸਾਹਿਬ ਬਹੁਤ ਘੈਂਟ ਇਨਸਾਨ ਆ, ਹੀਰਾ ਬੰਦਾ ਆ ਉਹ, ਉਹਨਾਂ ਨੂੰ ਮੈਂ ਰਿਕਵੈਸਟ ਕਰਦਾ, ਜੇ ਕੋਈ ਤੁਹਾਡੇ ਤੇ ਕੋਈ ਕਰਜ਼ਾ ਆ, ਕੋਈ ਕੁਛ ਆ, ਸਰਕਾਰ ਕਰਜ਼ਾ ਵੀ ਮਾਫ ਕਰੂਗੀ। ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ, ਬੇਫਿਕਰੇ ਹੋ ਕੇ ਸੌਣਾ। ਹੁਣ ਜਿਹੜਾ ਨੁਕਸਾਨ ਹੋ ਗਿਆ, ਹੋ ਗਿਆ, ਜਾਨ ਤੇ ਬਚ ਗਈ ਨਾ ਯਾਰ। ਦਿਓ ਪੈਕ ਕੈਸ਼ ਦਿਓ ਯਾਰ। ਆਓ।
ਚਾਚੀ ਆ ਗਿਆ।
ਤਾਂ ਬਿਲਕੁਲ, ਤਾਂ ਦੇਖੋ ਰੋਂਦੇ ਹੋਏ ਨਜ਼ਰ ਆ ਰਹੇ ਨੇ। ਮਨਕੀਰਤ ਔਲਖ ਦੀਆਂ ਅੱਖਾਂ 'ਚੋਂ ਹੰਝੂ ਜਿਹੜੇ ਨੇ ਉਹ ਰੁਕ ਨਹੀਂ ਰਹੇ ਨੇ।
ਕੋਈ ਨਹੀਂ, ਕੋਈ ਨਹੀਂ, ਪਰਵਾਹ ਨਹੀਂ ਕਰਨੀ, ਪਰਵਾਹ ਨਹੀਂ ਕਰਨੀ। ਆ ਕਿੰਨੇ ਆ? ਆ 50,000 ਆ ਮਾਤਾ, ਠੀਕ ਆ? ਕੋਈ ਪਰਵਾਹ ਨਹੀਂ ਕਰਨੀ। ਸਾਰਾ ਪੰਜਾਬ ਆਊਗਾ, ਆਪਣੇ ਨਾਲ ਖੜੂਗਾ, ਘਰ ਘਰ ਪਊਗਾ। ਅਸੀਂ 10-10 ਦਿਨਾਂ ਬਾਅਦ ਗੇੜਾ ਮਾਰਦੇ ਰਵਾਂਗੇ।
ਇਹ ਘਰ ਇਹਨਾਂ
ਉਹ ਯਾਰ, 50,000 ਹੋਰ ਦੋ ਵੀਰੇ। ਉਹ ਯਾਰ, ਨਹੀਂ, ਨਹੀਂ, ਨਹੀਂ।
ਇਹ ਵੀ ਇਹਨਾਂ ਦਾ, ਉਹ ਮੈਂ ਨੌ ਦਾ।
ਨਹੀਂ, ਇੱਕ
ਇਹਦਾ ਪਿੰਡ ਆ ਵੀਰੇ।
ਮੇਰਾ ਵੱਖਰਾ ਹੈ।
ਨਹੀਂ, ਇੱਕ ਘਰ ਆ।
ਹਾਂ, ਹਾਂ, ਇੱਕ।
ਚਲੋ, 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 ਕੋਈ ਨਹੀਂ, 50,000 ਦਿਓ।
ਦੇ ਦੇ, ਮਣੀ, ਦੇ ਦੇ, ਦੇ ਦੇ ਯਾਰ।
ਉਹ ਯਾਰ, ਕੈਸ਼ੀਅਰ ਮੇਰੇ ਕੋਲ ਰਿਹਾ ਕਰੋ ਯਾਰ, ਕੀ ਕਰਦੇ ਹੁੰਦੇ ਹੋ?
ਨਹੀਂ, ਮੇਰੀ ਗੱਲ ਸੁਣ, ਮੈਂ ਭਾਜੀ ਇਹਨਾਂ ਦੇ ਘਰ ਪੋਚੇ ਲਾਉਣੀ ਆ। ਆ ਪੁੱਛੋ ਇਹਨਾਂ ਨੂੰ।
ਕੋਈ ਨਹੀਂ, ਕੋਈ ਨਹੀਂ, ਅਸੀਂ ਖੜੇ ਆ, ਖੜੇ ਆ।
ਆ ਲੈ ਵੀਰੇ, ਆ ਫੜਾ।
ਆ 20,000 ਆ ਯਾਰ, 50,000 ਦੋ ਯਾਰ। ਮੈਂ ਜਦੋਂ 50 ਕਹਿੰਦਾ, 50 ਦਿਆ ਕਰੋ ਯਾਰ, ਪਾਗਲ ਨਾ ਬਣਾਇਆ ਕਰੋ। 50,000 ਦਾ ਆ ਲਓ, ਆ ਲਓ, ਆ ਲਓ, ਆ ਲਓ, ਠੀਕ ਆ? ਵਾਹਿਗੁਰੂ, ਵਾਹਿਗੁਰੂ ਨਾਲ ਆ, ਕੋਈ ਪਰਵਾਹ ਨਹੀਂ ਕਰਨੀ। ਆਇਆ।
ਨੋਟਾਂ ਦਾ ਬੈਗ ਨਾ।
ਆਇਆ ਹੁੰਦਲ, ਸਿਮਰਨ ਹੁੰਦਲ। ਅਸੀਂ ਰਲ ਕੇ, ਮੈਂ, ਸਿਮਰਨ ਤੇ ਇੱਕ ਸਾਡਾ ਭਰਾ ਆ ਰੂਪਾ, ਤੇ ਸਾਡੀ ਸਾਰੀ ਟੀਮ ਆ।
ਠੀਕ ਹੈ ਜੀ।
ਠੀਕ ਆ, ਅਸੀਂ ਪੰਜਾਬ 'ਚ ਉਤਰੇ ਆ, ਗਰਾਊਂਡ ਲੈਵਲ ਤੇ ਸਾਡਾ ਉਤਰਨ ਦਾ ਹੀ ਮਤਲਬ ਆ। ਜੇ ਅਸੀਂ ਉਤਰੇ ਆ, ਸਾਰੇ ਪੰਜਾਬ ਦੇ ਪੁੱਤ ਉਤਰਨਗੇ। ਠੀਕ ਆ, ਆ ਘਰ ਪੈਣਗੇ ਦੁਬਾਰਾ, ਪਰ ਤੁਸੀਂ ਜਿਹੜੀ ਨੀਂਦ ਆ ਨਾ, ਉਹ ਸੁੱਖ ਦੀ ਸੌਣੀ ਆ।
ਠੀਕ ਹੈ ਪੁੱਤਰਾ।
ਠੀਕ ਆ, ਜਾਨੀ ਮਾਲੀ, ਜਾਨੀ ਨੁਕਸਾਨ ਤੇ ਨਹੀਂ ਹੋਇਆ ਨਾ? ਹਾਂ, ਪਰਵਾਹ ਨਹੀਂ ਕਰਨੀ।
ਤੁਹਾਡੀ ਵੱਡੀ ਵੱਡੀ ਉਮਰ ਹੈ।
ਹਾਂ, ਤੇ ਪਿੰਡ ਲੈਵਲ ਤੇ ਸਾਡਾ ਮੁੰਡਾ, ਠੀਕ ਆ, ਅਰਜਨ। ਚਲੋ ਜੀ, ਸਤਿ ਸ੍ਰੀ ਅਕਾਲ। ਭੈਣੇ, ਕੋਈ ਨਹੀਂ, ਹਾਂ, ਬਾਬਾ ਭਲੀ ਕਰੂਗਾ ਸਭ ਕੁਝ। ਬਸ ਸੌਣਾ ਸੰਤੁਸ਼ਟ ਹੋ ਕੇ। ਜੇ ਕੋਈ ਕਰਜ਼ਾ ਨਾ, ਉਹ ਯਾਰ, ਇੱਕ ਵਾਰੀ ਕਿੰਨਾ
ਅੰਦਰ ਨਹੀਂ ਜਾਣਾ ਵੀਰੇ, ਅੰਦਰ ਨਹੀਂ ਜਾਣਾ, ਅੰਦਰ
ਓਏ ਹੋਏ ਹੋਏ।
ਮਨਕੀਰਤ ਬਾਈ, ਅੱਖਾਂ 'ਚੋਂ ਹੰਝੂ ਆ ਗਏ।
ਉਹ ਸਾਸੀ ਵੀਰੇ, ਮੇਰੇ ਕਿਉਂ ਪੈਰੀਂ ਹੱਥ ਲਾਈ ਜਾਂਦੇ ਵੀਰੇ? ਮੈਂ ਤੁਹਾਡੇ ਲਾਉਣਾ ਯਾਰ, ਐਵੇਂ ਨਾ।
ਬਿਲਕੁਲ, ਮਨਕੀਰਤ ਔਲਖ ਤਸਵੀਰਾਂ 'ਚ ਨੇ। ਬਾਈ, ਮੌਕੇ ਤੇ ਹੀ ਸਭ ਨੂੰ ਕੈਸ਼ ਵੰਡ ਰਹੇ ਹੋ ਬਾਈ ਜੀ। ਤਾਂ ਬਿਲਕੁਲ ਤਸਵੀਰਾਂ 'ਚ ਮਨਕੀਰਤ ਬਾਈ ਮੌਕੇ ਤੇ ਹੀ ਸਭ ਨੂੰ ਕੈਸ਼
ਗੁਜ਼ਾਰਾ ਕਰਨਗੇ ਯਾਰ ਲੋਕੀ।
ਬਾਬਾ ਜੀ, ਅਰਦਾਸ ਕਰੋ।
ਨਹੀਂ ਬਾਬਾ ਜੀ, ਜ਼ਰੂਰ ਜੀ।
ਠੀਕ ਹੈ, ਧੰਨ ਗੁਰੂ ਰਾਮਦਾਸ ਮਿਹਰ ਕਰੂਗਾ।
ਬਾਬੇ ਸ਼ਹੀਦ ਬੜੇ ਕਰਨੀ ਵਾਲੇ ਆ ਜੀ।
ਹਾਂ, ਗੁਰੂਆਂ ਦੀ ਧਰਤੀ ਆ, ਸਭ ਮਿਹਰ ਹੋਊਗੀ।
ਮਨਕੀਰਤ ਬਾਈ, ਮੌਕੇ ਤੇ ਕੈਸ਼ ਦੇ ਰਹੇ ਹੋ ਲੋਕਾਂ ਨੂੰ?
ਆਪਾਂ ਵੀਰੇ ਬਾਬਾ ਤੋਂ ਆਪਾਂ ਸੇਵਾ ਕਰ ਰਹੇ ਆ। ਇੱਕ ਵਾਰੀ ਹੁਣ ਤਾਂ ਸੇਵਾ ਕਰ ਲੈਣ ਦੋ। ਬੜਾ ਨਾ ਮਨ ਭਾਵੁਕ ਜਿਹਾ ਹੋਇਆ ਪਿਆ। ਆਜੋ, ਸਤਿ ਸ੍ਰੀ ਅਕਾਲ। ਆਜੋ, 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 ਆਜੋ।
ਤਾਂ ਲੋ ਵੀ ਫੋਟੋਆਂ ਖਿਚਾ ਰਹੇ ਨੇ ਬੱਚੇ ਮਨਕੀਰਤ ਔਲਖ ਦੇ ਨਾਲ।
ਚਿਹਰੇ ਰਹਿਣੇ ਚਾਹੀਦੇ ਆ ਖੁਸ਼।
ਹਾਂ, ਹੱਸਦੇ ਪੰਜਾਬੀ ਹਮੇਸ਼ਾ ਹੱਸਦੇ ਹੀ ਰਹਿੰਦੇ ਆ ਬਾਈ।
Thank you ਬੇਟੇ।
ਤਾਂ ਬਿਲਕੁਲ ਮਨਕੀਰਤ ਔਲਖ ਨੇ। ਬਾਈ, ਇੱਕ ਲਾਸਟ ਹੀ ਸਵਾਲ ਆ, ਪੰਜਾਬ ਸਭ ਨਾਲ ਖੜਦਾ।
ਮੇਰਾ ਨਾ ਮੂਡ ਨਹੀਂ ਠੀਕ, ਹੋਰ ਤਰ੍ਹਾਂ ਵੇਖ ਕੇ ਨਾ ਹੋਰ ਤਰ੍ਹਾਂ ਹੋ ਗਿਆ। ਕੈਮਰਾ ਬੰਦ ਕਰ ਦਈਏ 10 ਮਿੰਟ।
ਠੀਕ ਹੈ, ਬਿਲਕੁਲ। ਤਾਂ ਮਨਕੀਰਤ ਔਲਖ ਪਹੁੰਚੇ ਹੋਏ ਨੇ ਲਗਾਤਾਰ, ਨੋਟਾਂ ਦਾ ਝੋਲਾ ਕੋਲ ਹੈ ਤੇ ਲਗਾਤਾਰ ਕੈਸ਼ ਲੋਕਾਂ ਨੂੰ ਡਿਲੀਵਰ ਕਰ ਰਹੇ ਨੇ ਔਰ ਬਿਲਕੁਲ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਨੇ, ਜਿਸ ਤਰ੍ਹਾਂ ਦੇ ਹਾਲਾਤ ਪਿੰਡਾਂ ਦੇ ਵਿੱਚ ਨੇ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ। ਮਨਕੀਰਤ ਔਲਖ ਜਿਹੜੇ ਨੇ ਲਗਾਤਾਰ, ਮਨਕੀਰਤ ਬਾਈ, ਪੰਜਾਬੀ ਭਾਈਚਾਰਾ।
ਤੁਸੀਂ ਪੰਜਾਬੀ ਭਾਈਚਾਰਾ ਸਾਰਾ, ਡੇਲੀ ਪੋਸਟ ਵਾਲਿਓ, ਹਿੱਲਣਾ ਨਹੀਂ, ਠੀਕ ਹੈ? ਤੁਹਾਨੂੰ ਵੇਖ ਕੇ ਹੀ ਸਾਰਿਆਂ ਨੇ।
ਬਾਈ ਜੀ, ਖੁਸ਼ੀਆਂ 'ਚ ਤੁਸੀਂ ਸ਼ਰੀਕ ਹੁੰਦੇ ਹੋ, ਪਰ ਅੱਜ ਪੰਜਾਬ ਦੇ ਮੋਢੇ ਨਾਲ ਮੋਢਾ ਲਾ ਕੇ
ਭਾਈ, ਸਾਡਾ ਫਰਜ਼ ਆ, ਸਾਡਾ ਫਰਜ਼ ਆ। ਆਓ ਤੁਸੀਂ ਸਾਡੇ ਨਾਲ ਚੱਲੋ। ਜਿਹੜਾ ਜਿਹੜਾ ਘਰ ਤੁਹਾਨੂੰ ਪਤਾ, ਜਿਹੜਾ ਜਿਹੜਾ ਘਰ ਤੁਹਾਨੂੰ ਪਤਾ ਜਿੱਥੇ ਨੁਕਸਾਨ ਹੋਇਆ, ਠੀਕ ਹੈ, ਅੱਜ ਸਾਰੀ ਰਾਤ ਆਪਾਂ ਇੱਥੇ ਆ, ਠੀਕ ਆ, ਭਾਵੇਂ ਕਰੋੜ ਲੱਗ ਜੇ, ਭਾਵੇਂ 2 ਕਰੋੜ ਲੱਗ ਜੇ, ਠੀਕ ਆ, ਆਪਾਂ ਸਾਰੇ ਬੰਦਿਆਂ ਦੀ ਮਦਦ ਕਰਕੇ ਜਾਣੀ ਆ, ਠੀਕ ਆ। ਬਾਕੀ ਟਰੈਕਟਰਾਂ ਦੀ ਸੇਵਾ ਕੀਤੀ ਆ, ਉਹ ਜਿੰਨੇ ਜ਼ਿਮੀਂਦਾਰਾਂ ਦੀ ਜ਼ਮੀਨ, ਬਾਕੀ ਪੁਲ ਬਣ ਰਹੇ ਆ, ਪੁਲਾਂ ਤੇ ਟਰੈਕਟਰ ਦੀ ਲੋੜ ਪਊਗੀ, ਠੀਕ ਆ, ਬਾਕੀ ਹੋਰ ਸੱਜਣ ਸੰਦਾਂ ਦੀ ਲੋੜ ਆ, ਠੀਕ ਆ, ਕਿਰਾਇਆਂ ਦੀ ਲੋੜ ਹੁੰਦੀ ਆ, ਕਿਰਾਏ ਲੈ ਕੇ ਪਹੁੰਚਣ।
ਤਾਂ ਮਨਕੀਰਤ ਔਲਖ ਨਾਲ ਲਗਾਤਾਰ।
ਆਜੋ, ਆਜੋ।
ਮਨਕੀਰਤ ਬਾਈ।
ਸਾਰਾ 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 ਧਰਮ।
ਮਨਕੀਰਤ ਬਾਈ, ਪੰਜਾਬ ਸਭ ਦੇ ਪੰਜਾਬ ਸਭ ਦੇ ਨਾਲ ਖੜਾ ਮਨਕੀਰਤ ਬਾਈ।
ਆਪਣੇ ਧਰਮ।
ਮਨਕੀਰਤ ਔਲਖ ਦੀਆਂ ਤਸਵੀਰਾਂ ਨੇ। ਤਾਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਲਗਾਤਾਰ, ਮਨਕੀਰਤ ਔਲਖ ਜਿਹੜੇ ਨੇ ਲਗਾਤਾਰ ਘੁੰਮ ਰਹੇ। ਤਾਂ ਦੇਖੋ।
ਡਿੱਗਣ ਵਾਲੀ ਹੈ ਨਾਲ। ਅੱਗੇ ਨਾ ਹੋਏ ਬਹੁਤਾ।
ਵਾਹਿਗੁਰੂ, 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 ਵਾਹਿਗੁਰੂ।
ਕੋਈ ਨਹੀਂ, ਪਰਵਾਹ ਨਹੀਂ ਕਰਨੀ, ਖੜਾ ਪੰਜਾਬ ਤੁਹਾਡੇ ਨਾਲ ਖੜਾ ਆ, ਕੋਈ ਪਰਵਾਹ ਨਹੀਂ ਕਰਨੀ, ਠੀਕ ਹੈ? ਕੋਈ ਆਇਆ ਪਹਿਲਾਂ? ਜੇ ਕੋਈ ਆਇਆ ਨਹੀਂ ਨਾ ਪਹਿਲਾਂ, ਇਹ ਰੁਕ ਜਾਓ ਯਾਰ, ਉਹ ਰੁਕ ਜਾਓ, ਚੁੱਪ ਹੋ ਜਾ ਕਰੋ। ਜਦੋਂ ਕੋਈ ਆਇਆ ਨਹੀਂ ਨਾ ਪਹਿਲਾਂ, ਹੁਣ ਮੈਂ ਆਇਆ, ਸੇਵਾ ਕਰਕੇ ਜਾਊਂਗਾ, ਸਾਰਾ ਪੰਜਾਬ ਆਊਗਾ ਹੁਣ, ਠੀਕ ਹੈ? ਸਾਰਾ ਪੰਜਾਬ ਤੁਹਾਡੇ ਨਾਲ ਖੜੂਗਾ। ਤੁਹਾਡੇ ਤੇ ਜੇ ਕੋਈ ਕਰਜ਼ੇ ਨੇ, ਠੀਕ ਹੈ, ਮੈਂ ਕੈਮਰਿਆਂ 'ਚ, ਸਾਡਾ ਸੀਐਮ ਮਾਨ ਸਾਹਿਬ ਬਹੁਤ ਘੈਂਟ ਇਨਸਾਨ ਆ, ਹੀਰਾ ਬੰਦਾ ਆ ਉਹ। ਉਹਨਾਂ ਨੂੰ ਮੈਂ ਰਿਕਵੈਸਟ ਕਰਦਾ, ਜੇ ਕੋਈ ਤੁਹਾਡੇ ਤੇ ਕੋਈ ਕਰਜ਼ਾ ਆ, ਕੋਈ ਕੁਛ ਆ, ਸਰਕਾਰ ਕਰਜ਼ਾ ਵੀ ਮਾਫ ਕਰੂਗੀ। ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ, ਬੇਫਿਕਰੇ ਹੋ ਕੇ ਸੋਣਾ। ਹੁਣ ਜਿਹੜਾ ਨੁਕਸਾਨ ਹੋ ਗਿਆ, ਹੋ ਗਿਆ, ਜਾਨ ਤੇ ਬਚ ਗਈ ਨਾ। ਯਾਰ ਦਿਓ ਪੈਕ ਕੈਸ਼ ਦਿਓ ਯਾਰ। ਖਾਲਸਾ ਆਓ।
ਚਾਚੀ ਆ ਗਿਆ। ਤਾਂ ਬਿਲਕੁਲ, ਤਾਂ ਦੇਖੋ ਰੋਂਦੇ ਹੋਏ ਨਜ਼ਰ ਆ ਰਹੇ ਨੇ ਮਨਕੀਰਤ ਔਲਖ ਦੀਆਂ ਅੱਖਾਂ 'ਚੋਂ ਹੰਝੂ ਜਿਹੜੇ ਨੇ ਉਹ ਰੁਕ ਨਹੀਂ ਰਹੇ ਨੇ।
ਕੋਈ ਨਹੀਂ, ਕੋਈ ਨਹੀਂ, ਪਰਵਾਹ ਨਹੀਂ ਕਰਨੀ, ਪਰਵਾਹ ਨਹੀਂ ਕਰਨੀ। ਆ ਕਿੰਨੇ ਆ? ਆ 50,000 ਆ ਮਾਤਾ, ਠੀਕ ਆ? ਕੋਈ ਪਰਵਾਹ ਨਹੀਂ ਕਰਨੀ, ਸਾਰਾ ਪੰਜਾਬ ਆਊਗਾ, ਆਪਣੇ ਨਾਲ ਖੜੂਗਾ, ਘਰ ਘਰ ਪਊਗਾ। ਅਸੀਂ 10-10 ਦਿਨਾਂ ਬਾਅਦ ਗੇੜਾ ਮਾਰਦੇ ਰਵਾਂਗੇ। ਉਹ ਯਾਰ 50,000 ਹੋਰ ਦੋ। ਉਹ ਯਾਰ, ਨਹੀਂ, ਨਹੀਂ, ਨਹੀਂ।
ਇਹ ਵੀ ਇਹਨਾਂ ਦਾ, ਉਹ ਮੈਂ ਨੌ ਦਾ।
ਨਹੀਂ, ਇੱਕ
ਇਹਦਾ ਪਿੰਡ ਆ ਵੀਰੇ।
ਮੇਰਾ ਵੱਖਰਾ ਹੈ।
ਨਹੀਂ, ਇੱਕ ਘਰ ਆ।
ਹਾਂ, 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 ਇੱਕ।
ਚਲੋ, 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 ਕੋਈ ਨਹੀਂ, 50,000 ਦਿਓ।
ਨਹੀਂ, ਦੇ ਦੇ, ਦੇ ਦੇ ਯਾਰ।
ਉਹ ਯਾਰ, ਕੈਸ਼ੀਅਰ ਮੇਰੇ ਕੋਲ ਰਿਹਾ ਕਰੋ ਯਾਰ, ਕੀ ਕਰਦੇ ਹੁੰਦੇ ਹੋ?
ਨਹੀਂ, ਮੇਰੀ ਗੱਲ ਸੁਣ, ਮੈਂ ਭਾਜੀ ਇਹਨਾਂ ਦੇ ਘਰ ਪੋਚੇ ਲਾਉਣੀ ਆ। ਪੁੱਛੋ ਇਹਨਾਂ ਨੂੰ।
ਕੋਈ ਨਹੀਂ, ਕੋਈ ਨਹੀਂ, ਅਸੀਂ ਖੜੇ ਆ, ਖੜੇ ਆ।
ਆ ਲੈ ਵੀਰੇ, ਆ ਫੜਾ।
ਆ 20,000 ਆ ਯਾਰ, 50,000 ਦੋ ਯਾਰ। ਮੈਂ ਜਦੋਂ 50 ਕਹਿੰਦਾ, 50 ਦਿਆ ਕਰੋ ਯਾਰ, ਪਾਗਲ ਨਾ ਬਣਾਇਆ ਕਰੋ। 50,000 ਦਾ ਆ ਲਓ, ਆ ਲਓ, ਆ ਲਓ, ਆ ਲਓ, ਠੀਕ ਆ? ਵਾਹਿਗੁਰੂ, ਵਾਹਿਗੁਰੂ ਨਾਲ ਆ, ਕੋਈ ਪਰਵਾਹ ਨਹੀਂ ਕਰਨੀ। ਆਇਆ।
ਨੋਟਾਂ ਦਾ ਬੈਗ ਨਾ।
ਆਇਆ ਹੁੰਦਲ, ਸਿਮਰਨ ਹੁੰਦਲ। ਅਸੀਂ ਰਲ ਕੇ, ਮੈਂ, ਸਿਮਰਨ ਤੇ ਇੱਕ ਸਾਡਾ ਭਰਾ ਆ ਰੂਪਾ ਤੇ ਸਾਡੀ ਸਾਰੀ ਟੀਮ ਆ। ਠੀਕ ਆ, ਅਸੀਂ ਪੰਜਾਬ 'ਚ ਉਤਰੇ ਆ, ਗਰਾਊਂਡ ਲੈਵਲ ਤੇ ਸਾਡਾ ਉਤਰਨ ਦਾ ਹੀ ਮਤਲਬ ਆ, ਜੇ ਅਸੀਂ ਉਤਰੇ ਆ, ਸਾਰੇ ਪੰਜਾਬ ਦੇ ਪੁੱਤ ਉਤਰਨਗੇ। ਠੀਕ ਆ, ਆ ਘਰ ਪੈਣਗੇ ਦੁਬਾਰਾ, ਪਰ ਤੁਸੀਂ ਜਿਹੜੀ ਨੀਂਦ ਆ ਨਾ, ਉਹ ਸੁੱਖ ਦੀ ਸੌਣੀ ਆ। ਠੀਕ ਆ, ਜਾਨੀ ਮਾਲੀ, ਜਾਨੀ ਨੁਕਸਾਨ ਤੇ ਨਹੀਂ ਹੋਇਆ ਨਾ? ਹਾਂ, ਪਰਵਾਹ ਨਹੀਂ ਕਰਨੀ।
ਹਾਂ, ਤੇ ਪਿੰਡ ਲੈਵਲ ਤੇ ਸਾਡਾ ਮੁੰਡਾ, ਠੀਕ ਹੈ, ਅਰਜਨ। ਚਲੋ ਠੀਕ ਹੈ, ਸਤਿ ਸ੍ਰੀ ਅਕਾਲ। ਭੈਣੇ, ਕੋਈ ਨਹੀਂ, ਹਾਂ, ਬਾਬਾ ਭਲੀ ਕਰੂਗਾ ਸਭ ਕੁਝ। ਬਸ ਸੋਣਾ ਸੰਤੁਸ਼ਟ ਹੋ ਕੇ। ਜੇ ਕੋਈ ਕਰਜ਼ਾ ਹੈ ਨਾ, ਉਹ ਯਾਰ ਇੱਕ ਵਾਰੀ ਕਿੰਨਾ
ਅੰਦਰ ਨਹੀਂ ਜਾਣਾ ਵੀਰੇ, ਅੰਦਰ ਨਹੀਂ ਜਾਣਾ।
ਅੰਦਰ ਓਏ ਹੋਏ ਹੋਏ।
ਮਨਕੀਰਤ ਬਾਈ, ਅੱਖਾਂ 'ਚੋਂ ਹੰਝੂ ਆ ਗਏ।
ਉਹ ਸਾਸੀ ਵੀਰੇ, ਮੇਰੇ ਕਿਉਂ ਪੈਰੀ ਹੱਥ ਲਾਈ ਜਾਂਦੇ ਵੀਰੇ? ਮੈਂ ਤੁਹਾਡੇ ਲਾਉਣਾ ਯਾਰ, ਐਵੇਂ ਨਾ।
ਬਿਲਕੁਲ, ਮਨਕੀਰਤ ਔਲਖ ਤਸਵੀਰਾਂ 'ਚ ਨੇ। ਬਾਈ, ਮੌਕੇ ਤੇ ਹੀ ਸਭ ਨੂੰ ਕੈਸ਼ ਵੰਡ ਰਹੇ ਹੋ ਬਾਈ ਜੀ। ਤਾਂ ਬਿਲਕੁਲ ਤਸਵੀਰਾਂ, ਮਨਕੀਰਤ ਬਾਈ, ਮੌਕੇ ਤੇ ਹੀ ਸਭ ਨੂੰ ਕੈਸ਼
ਗੁਜ਼ਾਰਾ ਕਰਨਗੇ ਯਾਰ ਲੋਕੀ। ਬਾਬਾ ਜੀ, ਅਰਦਾਸ ਕਰੋ।
ਨਹੀਂ ਬਾਬਾ ਜੀ, ਜ਼ਰੂਰ ਜੀ।
ਠੀਕ ਹੈ, ਧੰਨ ਗੁਰੂ ਰਾਮਦਾਸ ਮਿਹਰ ਕਰੂਗਾ।
ਬਾਬੇ ਸ਼ਹੀਦ ਬੜੇ ਕਰਨੀ ਵਾਲੇ ਆ ਜੀ।
ਹਾਂ, ਗੁਰੂਆਂ ਦੀ ਧਰਤੀ ਆ, ਸਭ ਮਿਹਰ ਹੋਊਗੀ।
ਮਨਕੀਰਤ ਬਾਈ, ਮੌਕੇ ਤੇ ਹੀ ਕੈਸ਼ ਦੇ ਰਹੇ ਹੋ ਲੋਕਾਂ ਨੂੰ।
ਆਪਾਂ ਵੀਰੇ, ਬਾਬਾ ਤੋਂ ਆਪਾਂ ਸੇਵਾ ਕਰ ਰਹੇ ਆ। ਇੱਕ ਵਾਰੀ ਹੁਣ ਤਾਂ ਸੇਵਾ ਕਰ ਲੈਣ ਦੋ। ਬੜਾ ਨਾ ਮਨ ਭਾਵੁਕ ਜਿਹਾ ਹੋਇਆ ਪਿਆ। ਆਜੋ, ਸਤਿ ਸ੍ਰੀ ਅਕਾਲ। ਆਜੋ, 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 ਆਜੋ।
ਤਾਂ ਲੋ ਵੀ ਫੋਟੋਆਂ ਖਿਚਾ ਰਹੇ ਨੇ ਬੱਚੇ ਮਨਕੀਰਤ ਔਲਖ ਦੇ ਨਾਲ।
ਚਿਹਰੇ ਰਹਿਣੇ ਚਾਹੀਦੇ ਆ ਖੁਸ਼।
ਹਾਂ, ਹੱਸਦੇ। ਪੰਜਾਬੀ ਹਮੇਸ਼ਾ ਹੱਸਦੇ ਹੀ ਰਹਿੰਦੇ ਆ ਬਾਈ।
Thank you ਬੇਟੇ।
ਤਾਂ ਬਿਲਕੁਲ ਮਨਕੀਰਤ ਔਲਖ ਨੇ। ਬਾਈ, ਇੱਕ ਲਾਸਟ ਹੀ ਸਵਾਲ ਆ, ਪੰਜਾਬ ਸਭ ਨਾਲ ਖੜਦਾ।
ਮੇਰਾ ਨਾ ਮੂਡ ਨਹੀਂ ਠੀਕ, ਹੋਰ ਤਰ੍ਹਾਂ ਵੇਖ ਕੇ ਨਾ ਹੋਰ ਤਰ੍ਹਾਂ ਹੋ ਗਿਆ। ਕੈਮਰਾ ਬੰਦ ਕਰ ਦਈਏ 10 ਮਿੰਟ।
ਠੀਕ ਹੈ, ਬਿਲਕੁਲ। ਤਾਂ ਮਨਕੀਰਤ ਔਲਖ ਪਹੁੰਚੇ ਹੋਏ ਨੇ, ਲਗਾਤਾਰ ਨੋਟਾਂ ਦਾ ਝੋਲਾ ਕੋਲ ਹੈ ਤੇ ਲਗਾਤਾਰ ਕੈਸ਼ ਲੋਕਾਂ ਨੂੰ ਡਿਲੀਵਰ ਕਰ ਰਹੇ ਨੇ ਔਰ ਬਿਲਕੁਲ ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਨੇ, ਜਿਸ ਤਰ੍ਹਾਂ ਦੇ ਹਾਲਾਤ ਪਿੰਡਾਂ ਦੇ ਵਿੱਚ ਨੇ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬ।